ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਵੱਡੀ ਵਹਿੜ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਅਹ ਨਾਮ ਮੇਰਾ ਬਬਲਜੀਤ ਆ, ਆਪਣਾ ਸੇਮ ਦੇ ਉੱਤੇ ਕੋਠੀ ਆ ਆਪਣੀ ਬਾਹਰ ਬਾਹਰ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ।
ਪਿੰਡ ਤੇ ਵੀਰੇ ਜ਼ਿਲ੍ਹਾ ਜੀ?
ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਤੇ ਤਹਿਸੀਲ ਮੋਗਾ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਉਨਾਸੀ ਅੱਠ ਸੌ ਸੱਠ ਇਕਵੰਜਾ ਜ਼ੀਰੋ ਚੁਰੰਜਾ।
ਠੀਕ ਹੈ ਜੀ। ਵੀਰੇ ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਤੀਜੇ ਸੂਏ ਸੂਣੀ ਆ ਜੀ, ਆਪਣੀ ਘਰ ਦੀ ਵੈੜ।
ਘਰ ਦੀ, ਬੱਚਾ ਹੀ ਪਾਲਿਆ ਵਾ ਸੀ।
ਹਾਂ, ਬੱਚਾ ਹੀ ਪਾਲਿਆ ਵਾ।
ਠੀਕ ਹੈ ਬਾਈ।
ਪਹਿਲੀ ਵਾਰੀ ਅਸੀਂ ਤੀਜੇ ਸਾਲ 'ਚ ਬਣਾਈ ਸੀ ਇਹ, ਤਾਂ ਇੰਨੀ ਹਾਈਟ ਹੋਈ ਆ ਗਾਂ ਵੱਡੀ ਕਰਕੇ।
ਠੀਕ ਹੈ, ਵੱਡੀ ਕਰਕੇ ਜੀ।
ਹਾਂਜੀ, ਡੈਡੀ ਮੰਨੇ ਨਹੀਂ, ਕਹਿੰਦੇ ਨਹੀਂ ਛੋਟੀ ਨਹੀਂ ਰੱਖਣੀ।
ਜੇ ਬਾਈ ਹਾਈਟ ਦੀ ਗੱਲ ਕਰਕੇ ਤਾਂ ਹੋਊ ਸਾਢੇ ਪੰਜ ਹੋਊਗੀ, ਹੋ ਸਕਦਾ ਬਾਹਰ ਹੋਵੇ ਤਾਂ ਥੋੜੀ ਘਣੀ ਬਾਹਰ ਹੀ ਹੋਵੇ।
ਸਾਢੇ ਪੰਜ ਫੁੱਟ। ਹਾਂਜੀ ਹਾਂਜੀ ਹਾਂਜੀ। ਮੇਰਾ ਕੱਦ ਛੇ ਫੁੱਟ ਆ, ਦੇਖ ਲਓ ਮੇਰੀ ਧੌਣ ਦਿਖਦੀ ਆ ਕੱਲੀ ਉੱਪਰ ਦੀ।
ਲਓ ਜੀ, ਲਾ ਲਓ ਹਿਸਾਬ। ਤੇ ਵੀਰੇ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਰਿਹਾ ਜੀ?
ਦੁੱਧ ਅਠਾਈ ਕਿਲੋ ਜੋਖ ਕੇ ਤੋਲ ਕੇ, ਮਤਲਬ ਕੰਡੇ ਤੇ ਚੋਇਆ ਵਾ ਮੈਂ ਖੁਦ।
ਚੋਇਆ ਵਾ ਆਪਣਾ।
ਚੌਵੀ ਕਿਲੋ ਫਸਟ ਸੂਏ ਚੋਇਆ ਜੀ।
ਠੀਕ, ਚੌਵੀ ਕਿਲੋ ਫਸਟ ਸੂਏ ਚੋਇਆ, ਅਠਾਈ ਕਿਲੋ ਐਗ ਐਗਤੀ ਯਾਰ ਬਾਈ ਕਿੱਥੇ ਜਾਊ?
ਹਾਂਜੀ, ਅਠਾਈ ਕਿਲੋ। ਹਾਂ, ਪਿਛਲੀ ਵਾਰੀ ਚੋਇਆ ਵਾ ਸੀ। ਐਤਕੀ ਯਾਰ ਤੀਹ ਤੇ ਜਾਊਗੀ।
ਹੱਕ ਹੈ ਵੀਰੇ ਜਾਣ ਦਾ।
ਹਾਂਜੀ, ਦਿਨ ਹਜੇ ਦਸ ਕੁ ਲੈਂਦੀ ਆ ਜੀ।
ਦਿਨ ਕਿੰਨੇ ਲੈਂਦੀ ਹੈ ਜੀ? ਡੇਟ ਮੁਤਾਬਕ ਬਾਈ ਆ, ਬਾਕੀ ਜੇ ਬਸ ਸੌਖਾ ਤਾਂ ਦੋ ਚਾਰ ਦਿਨ, ਪੰਦਰਾਂ ਦਿਨਾਂ ਦੇ ਮੰਨ ਕੇ ਆ ਫਿਰ।
ਹਾਂਜੀ, ਰੇਟ ਮੁਤਾਬਕ ਮੰਨ ਕੇ ਚੱਲੋ। ਹਾਂਜੀ ਹਾਂਜੀ।
ਠੀਕ ਹੈ ਜੀ। ਸੀਮਨ ਵੀਰੇ ਕਿਹੜਾ ਲੱਗਿਆ ਜੀ?
ਸੀਮਨ ਐਚ ਐਫ ਲੱਗਿਆ।
ਅੱਛਾ, ਚੰਗਾ ਹੀ ਲੱਗਿਆ ਜੀ।
ਹਾਂਜੀ, ਚੰਗਾ ਜੀ।
ਠੀਕ ਹੈ ਜੀ। ਤੋਰ ਕੇ ਦਿਖਾ ਦੀ। ਥਣਾਂ ਦੀ ਵੀਰੇ ਓਕੇ ਆ ਜੀ?
ਹਾਂਜੀ, ਓਕੇ ਆ ਜੀ।
ਤੇ ਠੰਡੀ ਸੀਲ
ਹਾਂਜੀ, ਆਹ ਦੇਖ ਲਓ, ਜਿਵੇਂ ਮਰਜੀ ਜਿਵੇਂ ਮਰਜੀ ਲਾ, ਆਹ ਦੇਖ ਲਓ ਤੁਸੀਂ, ਜਿਵੇਂ ਥਣਾਂ ਨੂੰ ਮਰਜੀ ਹੱਥ ਲਾਈ ਜਾਓ, ਜਿਵੇਂ ਬੱਚਾ ਵੀ ਬਹਿ ਜੇ, ਕੋਈ ਮਤਲਬ ਛੜ ਨਹੀਂ ਮਾਰਦੀ।
ਜਿਵੇਂ ਮਰਜ਼ੀ ਕੋਈ ਲਈ ਪਰ। ਲਓ ਜੀ। ਠੀਕ ਹੈ,
ਮੈਂ ਥੱਲਿਓਂ ਨਵਾ ਦਿੰਦਾ ਜੀ, ਥੱਲਿਓਂ ਮਲ ਕੇ ਹੱਥਾਂ ਨਾਲ। ਆਹ ਦੇਖ ਲਓ, ਬਿਲਕੁਲ ਕੋਈ ਬੱਚਾ ਬੁੜੀ ਖੋਲ ਲੇ, ਬੱਚਾ ਖੋਲ ਲੇ, ਕੋਈ ਮਤਲਬ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਤੀਜਾ ਸੂੰਦੀ ਆ ਜੀ, ਡੇਟ ਮੁਤਾਬਕ ਦਿਨ ਪਏ ਆ ਜੀ ਹਜੇ ਦਸ। ਜਿਹੜੇ ਹਿਸਾਬ ਨਾਲ ਕੱਦ ਆ ਜੀ, ਵਜਨ ਆ, ਦੋ ਚਾਰ ਦਿਨ ਹੱਸ ਕੇ ਵੱਧ ਲੈ ਕੇ ਜਾਊ। ਪਹਿਲੇ ਸੂਏ ਦਾ ਰਿਕਾਰਡ ਹੈਗਾ ਜੀ, ਹੌਲੀ ਵੀਰੇ ਬਚਾ ਕੇ, ਚੌਵੀ ਕਿਲੋ ਦਾ, ਦੂਜੇ ਸੂਏ ਦਾ ਅਠਾਈ ਕਿਲੋ ਦਾ ਚੋਇਆ ਵਾ ਤੇ ਇੱਕ ਤਜਰਬਾ ਹੀ ਦੱਸਦਾ ਕਿ ਤੀਹ ਤੋਂ ਬਾਹਰ ਦੀ ਉਮੀਦ ਆ। ਬਾਕੀ ਸੇਵਾ ਦਾ ਜਿਹੜੇ ਹਿਸਾਬ ਨਾਲ ਵੀਰੇ ਢਾਂਚਾ, ਬੋਡੀ ਸਟਰਕਚਰ ਆ, ਹੱਕ ਵੀ ਆ ਦੇਣ ਦਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਕੱਦ ਕਾਠ ਵੀ ਚੰਗਾ ਵੀਰੇ, ਵਜਨ ਵੀ ਪੂਰਾ ਚੰਗਾ। ਜੇ ਐਡੀ ਵੈੜ ਨੇ ਵੀਰੇ ਤੀਹ ਕਿਲੋ ਨਾ ਦਿੱਤਾ ਤਾਂ ਦੇਣਾ ਵੀ ਕਿਹਨੇ ਆ?
ਘਰੇਲੂ ਪਸ਼ੂ ਆ, ਪਸ਼ੂ ਤਾਂ ਬਾਈ ਕੋਲ ਇੱਕ ਦੋ ਆ ਤੇ ਪਰ ਫਾਰਮ ਦਾ ਨਗੀਨਾ ਕਹਿ ਸਕਦੇ ਆ ਜੀ। ਐਡੀਆਂ ਐਡੀਆਂ ਗਾਈਆਂ ਤੁਹਾਨੂੰ ਫਾਰਮ 'ਚ ਮਿਲਣ ਨੂੰ ਦੇਖਣਗੀਆਂ, ਉਹਨਾਂ ਨਾਲੋਂ ਵੀ ਭੋਰਾ ਗਿੱਠ ਉੱਚੀ ਹੋਊਗੀ। ਜੇ ਕਿਤੇ ਖੁੱਲੀ ਰਵੇ ਤਾਂ ਜਿੰਨਾ ਦੁੱਧ ਮਰਜ਼ੀ ਚੋ ਲਿਓ, ਬਸ ਕੇਅਰ ਦੀ ਲੋੜ ਆ। ਟੀਕਾ ਚੰਗਾ ਲੱਗਿਆ ਜੀ। ਬਾਈ ਕਹਿੰਦਾ ਐਚ ਐਫ ਦਾ ਭਰਾਇਆ ਮਹਿੰਗਾ ਹੀ ਜੀ, ਬਾਕੀ ਬੱਚਾ ਚੰਗਾ ਦੇਗੀ ਤਾਂ ਤੁਹਾਡਾ ਫਾਇਦਾ ਹੋ ਜਾਣਾ। ਡਿਮਾਂਡ ਵੀਰੇ ਦੀ?
ਡਿਮਾਂਡ ਬਾਈ ਇੱਕ ਲੱਖ ਵੀਹ ਹਜ਼ਾਰ।
ਹੋ ਜੂ ਲੈਸ ਜੀ?
ਲੈਸ ਬਾ ਕਰ ਦਿਆਂਗੇ ਮਾੜਾ ਮੋਟਾ।
ਠੀਕ ਹੈ, ਥੋੜਾ ਘਣਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਮਾਣ ਤਾਣ ਕਰ ਦਿਆਂਗੇ।
ਠੀਕ ਹੈ ਬਾਈ, ਇੱਕ ਲੱਖ ਵੀਹ ਹਜ਼ਾਰ ਰੁਪਈਆ ਜਮਾ ਜਾਇਜ਼ ਡਿਮਾਂਡ ਕੀਤੀ ਆ।
ਹਾਂਜੀ।
ਬਾਈ ਕਹਿੰਦਾ ਥੋੜਾ ਬਹੁਤਾ ਮਾਨਤਾਨ ਹੋਊਗਾ, ਕੋਈ ਬਾਹਲੇ ਓਹਲੇ ਵਾਲੀ ਗੱਲ ਨਹੀਂ ਜੀ। ਜਿਹਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।